ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਕਲਯੁਗੀ ਜੀਵਾਂ ਦੇ ਉੱਤੇ ਬੜਾ ਪਰ ਉਪਕਾਰ ਕੀਤਾ। ਸਤਿਗੁਰੂ ਜੀ ਨੇ ਸਿੱਖਾਂ ਨੂੰ ਗੁਰਸ਼ਬਦ ਦੀ ਸੋਝੀ ਤੇ ਪਵਿੱਤਰ ਧੁਰ ਕੀ ਬਾਣੀ ਬਖਸ਼ਿਸ਼ ਕਰਕੇ ਇਹਦੇ ਅੰਦਰ ਜਿਹੜਾ ਸੀ ਮਾਨਸਿਕਤਾ, ਉਹਨੂੰ ਤਕੜੇ ਕੀਤਾ। ਜਿਹੜੇ ਉਸ ਵੇਲੇ ਦੇ ਅਨੁਯਾਈ ਸੀਗੇ, ਉਹ ਕਈ ਵਾਰੀ ਧੂਣੇ ਤਪਾਉਂਦੇ ਸੀ, ਸਰੀਰਾਂ ਨੂੰ ਕਸ਼ਟ ਦਿੰਦੇ ਸੀ, ਗ੍ਰਿਹਸਤ ਤੋਂ ਦੌੜ ਜਾਂਦੇ ਸੀ। ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਇਹ ਪਵਿੱਤਰ ਸਾਨੂੰ ਸਿਧਾਂਤ ਇੱਕ ਓੰਕਾਰ ਦਾ ਬਖਸ਼ਿਸ਼ ਕੀਤਾ, ਜਿਹੜਾ ਨਿਰੰਤਰ ਜੁਗਾਂ ਜੁਗੰਤਰ ਸਤਿਗੁਰੂ ਜੀ ਦੇ ਪਵਿੱਤਰ ਗੁਰਬਾਣੀ ਨੇ ਸਾਡੀ ਅਗਵਾਈ ਕਰਦੇ ਰਹਿਣਾ। ਤੇ ਗੁਰੂ ਕਾ ਸਿੱਖ ਜਿੰਨਾ ਚਿਰ ਗੁਰਸ਼ਬਦ ਦੇ ਨਾਲ ਜੁੜਿਆ ਆ, ਸਤਿਗੁਰੂ ਜੀ ਤਾਣ ਬਖਸ਼ਿਸ਼ ਕਰਦੇ ਆ। ਜਿੱਲੇ ਆਪਣੀ ਥੋੜ੍ਹੀ ਜਿਹੀ ਇਹ ਕੁੰਡੀ ਛੁਡਾ ਕੇ ਦੂਏ ਪਾਸੇ ਨੂੰ ਦੌੜਦਾ ਤੇ ਫਿਰ ਦੁੱਖ ਵੀ ਪਾਉਂਦਾ। ਪਰ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਮਹਾਨ ਸ਼ਹੀਦਾਂ ਨੇ ਇਸ ਆਜ਼ਾਦ ਦੇਸ਼ ਭਾਰਤ ਦੇ ਵਿੱਚ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਮੈਂ ਕਹਿ ਸਕਦਾ ਉਹ ਜਿਹੜਾ ਸਾਕਾ ਵਰਤਿਆ, ਉਹ ਸਾਕਾ ਸੀ ਪਾਉਂਟਾ ਸਾਹਿਬ ਜੀ ਦਾ ਪਵਿੱਤਰ ਸਾਕਾ, ਜਿੱਥੇ ਸਤਿਗੁਰਾਂ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਸਮਾਂ ਥੋੜ੍ਹਾ ਉੱਥੇ ਵੱਡਾ ਕਰਕੇ ਬਿਤਾਇਆ ਵੀ। ਉਸ ਗੁਰਧਾਮ ਦੇ ਉੱਤੇ ਜਿਹੜੇ ਮਨਮਤੀ ਲੋਕ ਸੀ, ਮਹੰਤ ਸੀ ਉਸ ਵੇਲੇ ਦੇ, ਉਹ ਆਪਣੇ ਵੱਡੇ ਕੁਕਰਮ ਕਰ ਰਹੇ ਸੀ। ਤੇ ਉਸ ਵੇਲੇ ਪੰਥ ਅਕਾਲੀ ਤਰਨਾ ਦਲ ਜਥੇਬੰਦੀ ਹਰੀਆਂ ਵੇਲਾਂ, ਉਸ ਵੇਲੇ ਦੇ ਸਾਡੇ ਮਹਾਨ ਤਪਸਵੀ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਹਰਭਜਨ ਸਿੰਘ ਜੀ ਦੀ ਕਮਾਂਡ ਥੱਲੇ 38 ਹਰੀਆਂ ਵੇਲਾਂ ਇਹ ਜਥੇਬੰਦੀ ਦੇ ਸਿੰਘ ਉੱਥੇ ਜਾ ਕੇ ਉਸ ਪਵਿੱਤਰ ਗੁਰਧਾਮ ਨੂੰ ਆਪਣੀ ਲਹੂ ਤੇ ਮਿੰਝ ਦੇ ਨਾਲ ਆਜ਼ਾਦ ਕਰਾਇਆ। 11 ਸਿੰਘਾਂ ਨੇ ਸ਼ਹੀਦੀ ਪਾਈ, ਤਿੰਨ ਫੱਟੜ ਹੋ ਗਏ, ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਮੌਜੂਦਾ ਮੁਖੀ ਸਿੰਘ ਸਾਹਿਬ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ, ਜਿਨ੍ਹਾਂ ਨੇ ਉਹ ਆਪਣੇ ਪਿੰਡੇ ਤੇ ਜਿਹੜਾ ਸਾਰਾ ਸਾਕਾ ਉਹ ਹੰਢਾਇਆ ਤੇ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਆ ਤੇ ਡਾਕਟਰ ਕਹਿੰਦੇ ਜੇ ਗੋਲੀ ਕੱਢੀ ਤਾਂ ਫੇਰ ਨੁਕਸਾਨ ਵੀ ਹੋ ਸਕਦਾ। ਕਹਿਣਾ ਬੜਾ ਸੌਖਾ ਹੁੰਦਾ, ਪਰ ਜਿਸਲੇ ਮੌਤ ਦੇ ਮੂਹਰੇ ਦੇਖ ਕੇ ਚੁੰਮਣਾ ਹੋਵੇ, ਬੜਾ ਔਖਾ ਹੁੰਦਾ। ਪਰ ਜੇ ਗੁਰੂ ਨਾਲ ਹੋਵੇ, ਫਿਰ ਮੌਤ ਦਾ ਤੇ ਜ਼ਿੰਦਗੀ ਦਾ ਫਾਸਲਾ ਜਿਹੜਾ ਹੈ ਉਹ ਮੁਕਾ ਲੈਂਦਾ ਸਿੱਖ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਆਪਾਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇਸ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਆ। ਸੋ ਮੈਂ ਅਰਦਾਸ ਵੀ ਕਰਦਾ, ਗੁਰੂ ਸਾਹਿਬ ਜੀ ਕਿਰਪਾ ਕਰਿਓ, ਆਪਣੀ ਬਖਸ਼ਿਸ਼ ਰਹਿਮਤ ਕਰਕੇ ਗੁਰੂ ਖਾਲਸੇ ਨੂੰ ਆਪਣੇ ਦਰੋਂ ਘਰੋਂ ਪਵਿੱਤਰ ਗੁਰਬਾਣੀ ਪੜ੍ਹਨ ਦਾ, ਵਿਚਾਰਨ ਦਾ ਤੇ ਇਹਦੇ ਤੇ ਚੱਲਣ ਦਾ ਬਲ ਉਦਮ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।